ਉਹਨਾਂ ਪਤਾ ਕੀ ਸ਼ੁਰੂ ਕੀਤਾ? ਉਹ ਫੇਰ ਕੀ ਹੋ ਗਿਆ, ਅਮਰੀਕਾ ਕੈਨੇਡਾ ਬੰਦ ਹੋ ਗਿਆ, ਆਓ ਤੁਹਾਨੂੰ ਯੂਰਪ ਤੋਰਦੇ ਆ।
ਹੋਰ ਦੇਸ਼ ਲੈ ਜਾਈਏ।
ਜਿਹੜੇ ਕਾਰੋਬਾਰੀ ਨੇ, ਉਹਨਾਂ ਦੀ ਓਰੀਐਂਟੇਸ਼ਨ ਵੇਖੋ, ਉਹਨਾਂ ਦਾ ਪ੍ਰਚਾਰ ਵੇਖੋ, ਪਸਾਰ ਵੇਖੋ ਵੀ ਜਿਹੜੇ ਮੈਰਿਟ 'ਚ ਆਏ ਨੇ ਬੱਚੇ, ਉਹਨਾਂ ਨੂੰ ਵਜ਼ੀਫਾ ਦਵਾਵਾਂਗੇ, ਕੋਈ ਆਈਲੈਟਸ ਦੀ ਲੋੜ ਨਹੀਂ, ਕੋਈ ਪੀਟੀਈ ਦੀ ਲੋੜ ਨਹੀਂ, ਆਓ ਤੁਹਾਨੂੰ ਯੂਕੇ ਜਹਾਜ਼ ਚਾੜ੍ਹੀਏ ਪੂਰੇ ਪੈਸੇ ਵੀਜ਼ਾ ਲੈਣ ਤੋਂ ਬਾਅਦ। ਜਿਹੜਾ ਗੈਪ ਕੋ ਪੈ ਗਿਆ, ਕੋਈ ਗੱਲ ਨਹੀਂ, ਪਰਵਾਹ ਨਾ ਕਰੋ, ਚੜ੍ਹਾ ਦਿਆਂਗੇ। ਜਿੱਦਣ ਉਹਨਾਂ ਨੇ ਟਰੰਪ ਸਾਹਿਬ ਨੇ ਭੇਜੇ ਨੇ ਸਾਡੇ ਇੱਥੇ ਬੰਦੇ, ਮੈਂ ਤੁਹਾਨੂੰ ਉਦਣ ਵੀ ਇਸ ਗੱਲ ਤੇ ਕਿਹਾ, ਇਹ ਸਿਰਫ ਇੱਕ ਕਾਰੋਬਾਰ ਆ, ਉਹਨਾਂ ਇੱਕ ਡਰ ਭੈ ਪਾਣਾ ਹੈ, ਮੁੜ ਕੇ ਕਿਤੇ ਨਹੀਂ ਲੱਭਣੇ। ਕਿੰਨੇ ਕੁ ਮੁੜੇ ਵਾਪਸ? ਹੁਣ ਏਜੰਟ, ਪ੍ਰਾਈਵੇਟ ਐਂਟਰਪ੍ਰੈਨਿਓਰ, ਉਹ ਗਾਂਹ ਲੰਘੇ ਨੇ। ਪੰਜਾਬ ਸਰਕਾਰ ਹੱਲੇ ਤੱਕ ਹਿੰਮਤ ਓਰੀਐਂਟੇਸ਼ਨ ਅਗਲੇ ਸਾਲ ਦੇ ਬੱਚਿਆਂ ਲਈ ਕਿਉਂ ਨਹੀਂ ਪ੍ਰੋਗਰਾਮ ਆਇਆ ਕਿ ਖੇਤੀਬਾੜੀ ਪੜ੍ਹੋ, ਲਿਖੋ, ਸਿੱਖੋ, ਵੋਕੇਸ਼ਨਲ ਐਜੂਕੇਸ਼ਨ ਲਓ ਤੁਸੀਂ? ਉਹ ਤੇ ਕਿਤੇ ਨਜ਼ਰ ਨਹੀਂ ਆ ਰਹੀ। ਤੇ ਫਿਰ ਜੇ ਕਿਸਾਨ ਇਸ ਵੇਲੇ ਚੌਂਹਠ ਪੈਂਹਠ ਪਰਸੈਂਟ ਪਿੰਡਾਂ 'ਚ ਰਹਿ ਰਿਹਾ, ਸਾਡੀ ਪਾਪੂਲੇਸ਼ਨ ਜਿਹੜੀ ਹੈ, ਸਾਰੀ ਨੌਜਵਾਨੀ ਸਾਡੀ, ਦੁਨੀਆ ਦਾ ਪਹਿਲਾ ਦੇਸ਼ ਹੈ ਭਾਰਤ ਜਿਹਦੀ ਪੰਜਾਹ ਪਰਸੈਂਟ ਤੋਂ ਵੱਧ ਪਾਪੂਲੇਸ਼ਨ ਪੱਚੀ ਸਾਲ ਤੋਂ ਥੱਲੇ ਆ। ਅਸੀਂ ਇੱਕ ਸੌ ਇਕਤਾਲੀ ਕਰੋੜ ਦਾ ਮੁਲਕ ਆ। ਪੰਜਾਬ ਦੀ ਪਲੈਨਿੰਗ ਹੋ ਰਹੀ ਹੈ, ਦੋ ਕਰੋੜ ਤੇ ਸਤੱਤਰ ਲੱਖ ਦੀ ਪਾਪੂਲੇਸ਼ਨ ਆ ਜਿਹੜੀ ਦੋ ਹਜ਼ਾਰ ਗਿਆਰਾਂ ਦੀ ਹੈ। ਚੌਦਾਂ ਸਾਲ ਲੰਘ ਗਏ ਨੇ। ਜੋ ਸਰਕਾਰ ਦਾ ਆਪਣਾ ਵਰਕਿੰਗ ਗਰੁੱਪ ਦਾ ਡਾਟਾ, ਉਹ ਕਹਿੰਦਾ ਵੀ ਪੰਜਾਬ ਦੀ ਪਾਪੂਲੇਸ਼ਨ ਅੱਜ ਇੱਕ ਇੱਕ ਪੱਚੀ ਨੂੰ ਤਿੰਨ ਕਰੋੜ ਤੇ ਗਿਆਰਾਂ ਲੱਖ ਹੈ। ਤੇ ਨੌਜਵਾਨਾਂ ਲਈ ਕਿਸਾਨੀ ਮਰ ਗਈ, ਕਾਰੋਬਾਰ ਹੈ ਕੋਈ ਨਹੀਂ, ਉੱਤੋਂ ਜੰਗ ਵਰਗੇ ਹਾਲਾਤ ਬਣੇ ਤੇ ਗਾਂਹ ਕਿਸੇ ਦੀ ਇਨਵੈਸਟਮੈਂਟ ਨਹੀਂ, ਤੇ ਨੌਜਵਾਨੀ ਨੂੰ ਕੀ ਸੇਧ ਦੇ ਰਹੇ ਆ? ਕਦੋਂ ਸੋਚਾਂਗੇ ਅਸੀਂ ਇਸ ਬਾਰੇ?